Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਮਾੜੀ ਜੀ ਬ੍ਰਾਈਟਨੈਸ ਚੈੱਕ ਕਰ ਗਏ। ਤੇ ਲੋ ਜੀ, ਵਲੌਗ ਦੀ ਸਟਾਰਟਿੰਗ ਕਰ ਲੈਂਦੇ ਅੱਗੇ ਆ। ਤੇ ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਕਿੱਥੇ ਚੱਲੇ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰੀ, ਠੀਕ ਹੈ ਜੀ। ਐਂਡ ਜੇਕਰ ਕੋਈ ਚੈਨਲ ਤੇ ਨਹੀਂ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਰੈਡੀ ਆਪਾਂ ਹੋ ਗਿਆ, ਜਬ ਜਦ ਬੇਟਾ ਵੀ ਰੈਡੀ ਹੈ, ਦਿਖਾਵਾਂ ਤੁਹਾਨੂੰ। ਲਓ ਜੀ, ਚੈੱਕ ਕਰੋ। ਬਰਾੜ ਸਾਹਿਬ ਕਹਿੰਦੇ ਮੈਂ ਪਿੱਛੇ ਬੈਠੂ ਆਪਣੀ ਦਾਦੀ ਕੇ ਸਾਥ ਮੇਂ। ਚੜੋ ਜੀ ਚੜੋ, ਚੜਨਾ ਵੀ ਸਿੱਖੋ, ਚੜਨਾ ਵੀ ਸਿੱਖੋ। ਇਹਨੂੰ ਚੱਕ ਦਿੰਦੀ ਮੈਂ, ਚਲੋ। Very good, very good, very good, very good. ਜੱਟ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਜੱਟ ਬਣ ਗਿਆ। ਚਲੋ ਬੈਠੋ। ਲਓ ਜੀ, ਬਰਾੜ ਸਾਹਿਬ ਕਹਿੰਦੇ ਮੈਂ ਆਪੇ ਬੈਠੂ। ਲਓ ਜੀ, ਇਹ ਵੀ ਬੈਠਣ ਲੱਗੇ ਤੇ ਆਪਾਂ ਵੀ ਚੱਲੀਏ। ਚਲੋ ਜੀ, ਹੁਣ ਚੱਲਦੇ ਆਪਾਂ। ਮੰਮੀ ਜਾਣਗੇ, ਡੈਡੀ ਘਰੇ ਰਹਿਣਗੇ ਤੇ ਆਪਾਂ ਚੱਲਦੇ ਆਂ। ਤੇ ਹੁਣ ਮਿਲਦੇ ਫਿਰ ਤੁਹਾਨੂੰ ਜਾ ਕੇ, ਕਿੱਥੇ ਚੱਲੇ ਆਪਾਂ। ਲਓ ਜੀ, ਮੈਂ ਸਪੈਕਸ ਲਿਆਵਾਂ ਚੱਕ ਕੇ। ਸਮ ਟਾਈਮ ਨਾ ਪਤਾ ਕਿ ਕਈ ਵਾਰੀ ਲਗਾਉਣ ਦੀ ਜ਼ਰੂਰਤ ਪੈ ਜਾਂਦੀ ਆ ਨਿਗਾਹ ਵਗੈਰਾ ਤੋਂ। ਲੈ ਹੀ ਆਵਾਂ ਚੱਕ ਕੇ। ਤੁਸੀਂ ਮਗਰੋਂ ਤਾਂ ਨਹੀਂ ਜਾਣਾ ਕਿਤੇ ਡੈਡੀ? ਚੱਲ ਬੇਟਾ ਜੀ, ਵਾਹਿਗੁਰੂ ਬੋਲੋ, ਵਾਹਿਗੁਰੂ। ਜਦੋਂ ਛਿੱਕਾਂ ਆਉਂਦੀਆਂ ਉਦੋਂ ਵਾਹਿਗੁਰੂ ਬੋਲਦੇ ਬੇਟਾ। ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ। ਫਰੈਂਡਸ ਨੂੰ ਸਤਿ ਸ਼੍ਰੀ ਅਕਾਲ ਕਰੋ ਪਹਿਲਾਂ। ਫਰੈਂਡਸ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਹੁਣ ਚੱਲਦੇ ਹਾਂ ਆਪਾਂ। ਆਪਾਂ ਜਾ ਕੇ ਹੁਣ ਅੱਜ ਮੰਦਿਰ, ਕਿਹੜੇ ਮੰਦਿਰ ਜਾਂਦੇ ਆ ਤੁਹਾਨੂੰ ਵਿਖਾਵਾਂਗੇ, ਠੀਕ ਹੈ ਜੀ, ਕਿਉਂਕਿ ਨਰਾਤੇ ਹੋ ਕੇ ਹਟੇ ਨੇ ਹਨਾ। ਤੇ ਹੁਣ ਆਪਾਂ ਮੱਥਾ ਟੇਕ ਕੇ ਆਉਣੇ ਹੈਗੇ ਆ ਤੇ ਮੰਮੀ ਵੀ ਜਾਣਗੇ, ਵਿਖਾਉਣੀ ਤੁਹਾਨੂੰ। ਲਓ ਜੀ, ਹੋਰ ਮੰਮੀ ਮੰਮੀ ਗੇਟ ਖੋਲਣਗੇ। ਅੱਜ ਮੈਂ ਆਹ ਪਰਸ ਲੈ ਕੇ ਚੱਲੀ ਆ, ਮੈਨੂੰ ਗਿਫਟ ਮਿਲਿਆ ਸੀ ਛੋਟਾ। ਲਓ ਜੀ, ਦੇਖੋ ਇਸ ਤਰ੍ਹਾਂ ਰੇਹੜੀ ਅੱਗੇ ਮੇਲੇ ਵੇਲੇ ਤਾਂ ਫੁੱਲ ਭੀੜ ਹੁੰਦੀ ਹੈ ਤੇ ਪੈਰ ਨਹੀਂ ਰੱਖਿਆ ਜਾਂਦਾ। ਅਸੀਂ ਹਮੇਸ਼ਾ ਪਿੱਛੋਂ ਮੱਥਾ ਟੇਕ ਕੇ ਜਾਂਦੇ ਹੁੰਦੇ ਹਾਂ। ਹੂੰ ਦੇਖੋ, ਜੈ ਮਾਤਾ ਦੀ, ਜੈ ਮਾਤਾ ਦੀ,
ਰੇਹੜੀਆਂ ਲੈ ਲੈ ਆ ਜਾਂਦੇ ਆ।
ਜੈ ਮਾਤਾ ਦੀ। ਹਾਂ, ਹੁਣ ਸਮਾਨ ਲਈ ਆਉਂਦੇ ਅਜੇ, ਲੱਗਣੀਆਂ ਬਾਜ਼ਾਰ।
ਕੋਲੇ ਲਾਵਾਂਗੇ।
ਲਓ ਜੀ, ਆ ਦੇਖੋ ਕਿੰਨਾ ਸੋਹਣਾ ਬਾਜ਼ਾਰ ਸਜਿਆ ਹੋਇਆ।
ਇੱਥੇ ਠੱਲ ਕੇ ਕਹਿ ਦਿੰਦੇ ਨੇ ਨਾ।
ਲਓ ਜੀ, ਬਾਜ਼ਾਰ ਦੇਖੋ ਦੇਖੋ। ਚਲੋ ਜੀ।
ਆਹ ਵੇਖੋ ਇੱਧਰ ਤੈਨੂੰ ਫੁੱਟਬਾਲ ਜਾਂਦੀ।
ਆ ਹੈਗੇ ਆ। ਆ ਦੇਖੋ ਕਿੰਨੀ ਸੋਹਣੀ ਵੈਰਾਈਟੀ ਦੇ ਹਨਾ ਚੀਜ਼ਾਂ ਪਈਆਂ ਨੇ। ਆਪਾਂ ਸ਼ਾਪਿੰਗ ਕਰਾਂਗੇ, ਠੀਕ ਹੈ ਜੀ?
ਇੱਥੋਂ ਲਾ ਦਈਏ।
ਲੱਗੇ ਨਾ।
ਆਪਾਂ ਹੁਣ ਸ਼ਾਪਿੰਗ ਕਰਾਂਗੇ ਆ ਕੇ, ਜਦੋਂ ਮੱਥਾ ਵਗੈਰਾ ਟੇਕ ਆਂਦਾ ਨਾ। ਆਪਾਂ ਜਦੋਂ ਮੱਥਾ ਵਗੈਰਾ ਟੇਕ ਆਂਦਾ, ਮੱਥਾ ਵਗੈਰਾ ਟੇਕ ਕੇ ਆ ਕੇ ਆਪਾਂ ਇੱਥੇ ਸ਼ਾਪਿੰਗ ਕਰਾਂਗੇ, ਠੀਕ ਹੈ ਜੀ? ਫਿਲਹਾਲ ਹੁਣ ਆਪਾਂ ਪਹਿਲਾਂ ਵਧੀਆ ਉਹਦਾ ਮੱਥਾ ਟੇਕਦੇ ਆ, ਐਨਕ ਲਾਈਏ ਪਹਿਲਾਂ ਤਾਂ।
ਸੜਕ ਤੇ ਨਾ।
ਮੱਥਾ ਟੇਕਦੇ ਆ ਐਂਡ ਉਸ ਤੋਂ ਬਾਅਦ ਆਪਾਂ ਆ ਕੇ ਸ਼ਾਪਿੰਗ ਕਰਾਂਗੇ। ਤੁਹਾਨੂੰ ਦਿਖਾਵਾਂਗੇ ਕੀ ਕੁਝ ਲਵਾਂਗੇ, ਘਰੇ ਦਿਖਾਵਾਂਗੇ ਜਾ ਕੇ, ਵੈਸੇ ਲਵਾਂਗੇ ਆਪਾਂ, ਠੀਕ ਹੈ ਜੀ? ਮਿਲਦੇ ਆਪਾਂ ਤੁਹਾਨੂੰ, ਦਰਸ਼ਨ ਕਰਾਉਣੇ ਆ ਮਾਤਾ ਰਾਣੀ ਦੇ। ਚਲੋ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਮੰਦਿਰ ਤੇ ਆਪਾਂ ਹੁਣ ਬਸ ਤੁਹਾਨੂੰ ਪਤਾ ਇਹ ਨਾ ਮੇਲਾ ਹੋ ਕੇ ਹਟਿਆ, ਵੈਸੇ ਤਾਂ ਹਜੇ ਵੀ ਮਤਲਬ ਲੱਗਦਾ ਹੀ ਰਹਿੰਦਾ, ਮੰਗਲਵਾਰ ਤੱਕ ਜਿਵੇਂ ਚੱਲੂਗਾ ਹਜੇ, ਤੇ ਜਿਵੇਂ ਹ- ਮੰਗਲਵਾਰ ਤੱਕ ਦੁਕਾਨਾਂ ਸਜੀਆਂ ਰਹਿਣਗੇ। ਵੈਸੇ ਤਾਂ ਮੰਦਰ ਗੁਰਦੁਆਰਾ ਸਾਹਿਬ ਆਲਵੇਸ ਹੀ ਖੁੱਲ੍ਹੇ ਹੀ ਹੁੰਦੇ ਨੇ ਹਨਾ, ਬਟ ਇੱਕ ਸਪੈਸ਼ਲ ਹੁੰਦਾ ਨਾ ਜਿਵੇਂ ਸਾਲ ਤੋਂ ਹੁੰਦਾ ਮੇਲਾ ਜਾਂ ਸਾਲ 'ਚ ਦੋ ਵਾਰੀ ਹੁੰਦਾ ਮੇਲਾ, ਇੱਦਾਂ ਹੁੰਦਾ। ਸੋ ਹੁਣ ਵੀ ਇੱਥੇ ਮੇਲਾ ਲੱਗ ਕੇ ਹਟਿਆ ਤੇ ਬਟ ਮੰਗਲਵਾਰ ਤੱਕ ਹਜੇ ਵੀ ਜਿਹੜੀਆਂ ਦੁਕਾਨਾਂ ਸਜੀਆਂ ਰਹਿਣਗੀਆਂ। ਤਾਂ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮੰਦਰ ਤੇ ਹੁਣ ਆਪਾਂ ਟੇਕਾਂਗੇ ਮੰਦਰ ਮੱਥਾ ਤੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਹਲਕੀ ਫੁਲਕੀ ਜਿਹੀ ਝਲਕ ਮੈਂ ਲਈ ਹੈਗੀ ਆ, ਕਿਉਂਕਿ ਤੁਹਾਨੂੰ ਪਤਾ ਮੰਦਰ ਵਿੱਚ ਵੀ ਅਲਾਊਡ ਨਹੀਂ ਹੁੰਦਾ ਫੋਨ ਵਗੈਰਾ ਜਾਂ ਕਲਿੱਪ ਵਗੈਰਾ ਲੈਣੀ। ਸੋ ਜਿੰਨੀ ਮੇਰੇ ਤੋਂ ਪੋਸੀਬਲ ਹੋਈ ਹੈ ਮੈਂ ਉਨੀ ਬਣਾਈ ਹੈ। ਸੋ ਤੁਸੀਂ ਵੀ ਕਰ ਲਓ ਜੇ ਦਰਸ਼ਨ ਮਾਤਾ ਰਾਣੀ ਦੇ। ਨਰਾਤੇ ਹੋ ਕੇ ਹਟੇ ਨੇ ਤੇ ਆਲਵੇਸ ਹੀ ਆਪਾਂ ਮੱਥਾ ਟੇਕਣ ਆਉਂਦੇ ਹੁੰਦੇ ਹਾਂ ਇੱਥੇ ਜਦੋਂ ਮੇਲਾ ਲੱਗ ਕੇ ਹਟਦਾ ਨਾ। ਉਸ ਤੋਂ ਬਾਅਦ ਕਦੇ ਮੇਲੇ ਦੇ ਵਿੱਚ ਨਹੀਂ ਆਇਆ ਜਾਂਦਾ। ਤੁਹਾਨੂੰ ਪਤਾ ਛੋਟੇ ਬੱਚਿਆਂ ਦੇ ਨਾਲ ਥੋੜ੍ਹਾ ਡਿਫੀਕਲਟ ਹੋ ਜਾਂਦਾ ਮੇਲੇ 'ਚ, ਜਾਂ ਮਤਲਬ ਕੋਈ ਪ੍ਰੋਗਰਾਮ ਹੋਵੇ ਗੁਰਦੁਆਰਾ ਸਾਹਿਬ ਜਾਣਾ ਮੁਸ਼ਕਿਲ ਹੋ ਜਾਂਦਾ ਬੱਚੇ ਛੋਟੇ ਦੇ ਨਾਲ ਅਤੇ ਭੀੜ ਭੜੱਕੇ ਦੇ ਵਿੱਚ ਹੈ ਨਾ, ਅਤੇ ਬੱਚੇ ਵਗੈਰਾ ਦਾ ਹੱਥ ਹੀ ਛੁੱਟ ਜਾਂਦਾ ਭੀੜ ਭੜੱਕੇ ਦੇ ਵਿੱਚ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਨਾ ਡਿਲੇ ਆਉਂਦੇ ਹੁੰਦੇ, ਇੱਕ ਦੋ ਦਿਨ ਦਾ ਬਾਅਦ ਹੀ ਆਉਂਦੇ ਹੁੰਦੇ ਹਾਂ। ਅਤੇ ਲਓ ਜੀ, ਕਰੋ ਤੁਸੀਂ ਵੀ ਮਾਤਾ ਰਾਣੀ ਦੇ ਦਰਸ਼ਨ। ਜੈ ਮਾਤਾ ਦੀ। ਅਤੇ ਲਓ ਜੀ, ਇਹ ਸਾਰੀ ਮੈਂ ਤੁਹਾਨੂੰ ਦਰਸ਼ਨ ਕਰਵਾਤੀ ਹੈ। ਅਤੇ ਲਓ ਜੀ, ਆਪਾਂ ਮੱਥਾ ਵਧੀਆ ਟੇਕ ਲਿਆ ਅਤੇ ਹੁਣ ਆਪਾਂ ਬਸ ਇੱਥੋਂ ਬਾਹਰ ਦਾ ਰਸਤਾ ਹੈਗਾ ਅਤੇ ਇੱਥੇ ਆਪਾਂ ਬਾਹਰ ਜਾਵਾਂਗੇ। ਇੱਥੇ ਧਾਗੇ ਬੰਨੇ ਹੋਏ, ਜਿਵੇਂ ਸੁੱਖਣਾ ਸੁੱਖ ਜਾਂਦਾ ਕੋਈ ਬੰਦਾ ਧਾਗਾ ਬੰਨ੍ਹ ਕੇ ਅਤੇ ਸੁੱਖਣਾ ਪੂਰੀ ਹੋ ਜਾਂਦੀ, ਜਿਵੇਂ ਮੰਮੀ ਨੇ ਵੀ ਬੰਨ੍ਹਿਆ, ਤੁਸੀਂ ਦੇਖ ਸਕਦੇ ਹੋ। ਅਤੇ ਇੱਥੇ ਬਾਹਰ ਮਿੱਟੀ ਕੱਢੀ ਦੀ ਆ ਮਾਤਾ ਰਾਣੀ ਦੇ ਮੰਦਰ ਵੀ ਇੱਥੇ ਬਣਿਆ ਹੋਇਆ ਮਿੱਟੀ ਕੱਢਣ ਦਾ ਸਥਾਨ ਵੀ। ਅਤੇ ਪਹਿਲਾਂ ਤਾਂ ਉਰੇ ਹੀ ਸੀਗਾ ਵਿਚਕਾਰ ਜੇ, ਹੁਣ ਇਹਨੂੰ ਸੈੱਟ ਕਰਕੇ ਜਿਵੇਂ ਚਾਰ ਦੀਵਾਰੀ ਵਗੈਰਾ ਕਰਕੇ ਬਣਾ ਦਿੱਤਾ ਗਿਆ ਉਹ ਸਾਹਮਣੇ ਜਿਵੇਂ। ਅਤੇ ਆਪਾਂ ਵੀ ਮਿੱਟੀ ਕੱਢ ਕੇ ਆਵਾਂਗੇ ਅਤੇ ਮਿੱਟੀ ਕੱਢ ਕੇ ਅਤੇ then ਉਸ ਤੋਂ ਬਾਅਦ ਮਤਲਬ ਇੱਕ ਮੰਦਰ ਦੇ ਨਾਲ ਹੋਰ ਮੰਦਰ ਆ, ਉੱਥੇ ਮੱਥਾ ਟੇਕਾਂਗੇ ਅਤੇ ਫਿਰ ਜਿਹੜੇ ਕੁਛ ਲੈਣਾ ਹੋਊਗਾ ਆਪਾਂ ਉਹ ਖਰੀਦਦਾਰੀ ਕਰ ਲਾਂਗੇ ਜੇ ਕੁਛ ਪਸੰਦ ਆਇਆ ਤਾਂ। ਅਤੇ then ਉਸ ਤੋਂ ਬਾਅਦ ਘਰਾਂ ਨੂੰ ਚੱਲਾਂਗੇ ਆਪਾਂ। ਅਤੇ ਲਓ ਜੀ, ਆਪਾਂ ਇੱਥੇ ਕੱਢਾਂਗੇ ਮਿੱਟੀ, ਤੁਹਾਨੂੰ ਮੈਂ ਦਿਖਾਉਣੀ ਆ ਕਿੱਥੇ ਕੱਢਣੀ ਆ।
ਪਿੱਛੇ ਰਹਿ ਗਏ ਸੀ ਮੰਮੀ, ਤਾਂ ਕਰਕੇ ਅਸੀਂ ਇੱਥੇ ਖੜ੍ਹੇ ਸੀਗੇ। ਲਓ ਜੀ, ਮਿੱਟੀ ਕੱਢਣ ਦਾ ਸਥਾਨ ਬਣਿਆ ਹੋਇਆ ਇੱਥੇ ਮਾਤਾ ਰਾਣੀ ਦੇ, ਤੇ ਇੱਥੇ ਮਿੱਟੀ ਕੱਢਾਂਗੇ ਆਪਾਂ। ਤੇ ਲਓ ਜੀ, ਮਿੱਟੀ ਵਗੈਰਾ ਕੱਢ ਕੇ ਆਪਾਂ ਹੋ ਗਏ ਸੀ, ਮੱਥਾ ਵਗੈਰਾ ਟੇਕ ਲਿਆ ਸੀ ਵਧੀਆ। ਤੇ ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜ਼ਿਆਦਾ ਕੈਮਰਾ ਅਲਾਊਡ ਅੰਦਰ ਮੇਨ ਸਥਾਨ 'ਤੇ ਨਹੀਂ ਹੁੰਦਾ। ਬਾਕੀ ਤਾਂ ਚਲੋ ਬੰਦਾ ਬਣਾ ਹੀ ਲੈਂਦਾ ਬਾਹਰ ਅੰਦਰ ਤਾਂ, ਬਟ ਮੇਨ ਸਥਾਨ 'ਤੇ ਕੈਮਰਾ ਘੱਟ ਅਲਾਊਡ ਹੁੰਦਾ ਹੈਗਾ। ਤੇ ਬਟ ਫਿਰ ਵੀ ਮੈਂ ਕਿਸੇ ਕੋਈ ਮੈਨੂੰ ਕਹਵੇ ਨਾ ਇਸ ਤੋਂ ਪਹਿਲਾਂ ਕਿ ਆਪਾਂ ਮੇਨ ਮੇਨ ਕਲਿੱਪ ਜੀ ਜਿੱਥੇ ਲੱਗਦਾ ਹੁੰਦਾ ਉੱਥੇ ਲੈਂਦੇ ਹੁੰਦੇ ਆ। ਤੇ ਚਲੋ ਜੀ, ਮੱਥਾ ਹੁਣ ਆਪਣਾ ਬਹੁਤ ਸੋਹਣਾ ਟੇਕ ਲਿਆ ਆਪਾਂ, ਤੇ ਹੁਣ ਆਪਾਂ ਚੱਲਦੇ ਹਾਂ ਬਾਜ਼ਾਰ ਵੱਲ ਨੂੰ। ਪਹਿਲਾਂ ਸੋਰੀ ਇੱਕ ਮੰਦਰ ਵਿੱਚ ਮੱਥਾ ਹੋਰ ਟੇਕਦੇ ਹਾਂ, ਉਸ ਤੋਂ ਬਾਅਦ ਬਾਜ਼ਾਰ ਵੱਲ ਚੱਲਾਂਗੇ ਜੀ। ਚਲੋ ਦਰਸ਼ਨ ਤੁਸੀਂ ਵੀ ਕਰੋ ਦੂਸ ਦੂਸਰੇ ਮੰਦਰ ਦੇ ਵਿੱਚ। ਦੇਖੋ, ਬਾਜ਼ਾਰ ਹਜੇ ਵੀ ਸੱਜੇ ਹੋਏ ਨੇ, ਮੰਗਲਵਾਰ ਤੱਕ ਇਹ ਬਾਜ਼ਾਰ ਸੱਜੇ ਹੀ ਰਹਿਣਗੇ। ਮੰਗਲਵਾਰ ਵੀ ਭਾਰੀ ਹਜੇ ਲੱਗੂਗਾ, ਮਤਲਬ ਮੇਲਾ ਭਰੂਗਾ। ਤੇ ਲਓ ਜੀ, ਦੂਸਰੇ ਮੰਦਰ 'ਚ ਆਪਾਂ ਪਹੁੰਚ ਚੁੱਕੇ ਹਾਂ ਤੇ ਆਪਾਂ ਇੱਥੇ ਵੀ ਮੱਥਾ ਟੇਕਦੇ ਹਾਂ ਮਾਤਾ ਰਾਣੀ ਦੇ। ਇੱਥੇ ਵੀ ਮੈਂ ਨਾ ਕਲਿੱਪ ਲੈਣਾ ਭੁੱਲ ਗਈ। ਤੇ ਕੰਧਾਂ ਤੇ ਦੇਖੋ ਲਿਖਿਆ, ਆਪਾਂ ਕਹਿ ਦਿੰਦੇ ਹਾਂ ਕੀ ਲਿਖਿਆ। ਇਹ ਨਾ ਲੋਕ ਆਪਣੀ ਜਿਹੜੀ ਮੰਨਤ ਹੁੰਦੀ ਉਹਨੂੰ ਕੰਧਾਂ ਦੇ ਉੱਪਰ ਸਕੈਚ ਦੇ ਨਾਲ ਜਾਂ ਉਹਦੇ ਨਾਲ ਲਿਖ ਕੇ ਤੇ ਇੱਥੇ ਲਿਖ ਜਾਂਦੇ ਨੇ, ਫਿਰ ਮਾਤਾ ਰਾਣੀ ਪੂਰੀ ਕਰ ਦਿੰਦੇ ਨੇ, ਫਿਰ ਉਹ ਆਪਣੀ ਜਿਹੜੀ ਮੰਨਤਾਂ ਲਾਹ ਕੇ ਜਾਂਦੇ ਨੇ। ਮੈਂ ਤਾਂ ਬਟ ਕਦੇ ਨਹੀਂ ਰਾਈਟ ਕੀਤਾ, ਬਟ ਦੇਖਦੀ ਹਮੇਸ਼ਾ ਹੀ ਆ ਮੈਂ ਕਿ ਸਾਰੀ ਚਾਰ ਦੀਵਾਰੀ ਜਿਹੜੀ ਮਾਤਾ ਰਾਣੀ ਦੇ ਮੰਦਰ ਦੀ ਭਰੀ ਹੋਈ ਆ ਲਿਖ ਲਿਖ ਕੇ। ਕੋਈ ਕੋਈ ਲਿਖੀ ਹੋਈ ਹੈ ਕਿਸੇ ਨੇ ਕਿ ਮੇਰੀ ਲਾਟਰੀ ਨਿਕਲ ਜੇ, ਕਿਸੇ ਨੇ ਕੁਛ ਲਿਖਿਆ, ਕਿਸੇ ਨੇ ਕੁਛ, ਜੋ ਜੋ ਆਪਣੀ ਇੱਛਾ ਹੁੰਦੀ ਹੈ ਨਾ ਅਗਲੇ ਦੀ, ਤੇ ਉਹ ਉੱਥੇ ਲਿਖ ਕੇ ਜਾਂਦਾ ਹੈਗਾ। ਤੇ ਲਓ ਜੀ, ਦੇਖੋ ਇੱਥੇ ਹਲਵਾਈ ਵਗੈਰਾ ਬਹੁਤ। ਹੁਣ ਆਪਾਂ ਬਾਜ਼ਾਰ ਵੱਲ ਚੱਲ ਪਏ ਸੀਗੇ। ਬਾਜ਼ਾਰ ਵੱਲ ਇੱਦਾਂ ਚੱਲ ਪਏ ਸੀ ਕਿ ਜਦੋਂ ਆਪਾਂ ਮੱਥਾ ਟੇਕਣ ਆ ਰਹੇ ਸੀ ਨਾ, ਤੇ ਉੱਥੇ ਜਪਜੋਤ ਨੇ ਇੱਕ ਬਾਲ ਦੇਖ ਲਈ ਸੀ ਤੇ ਉਹ ਬੋਲ ਰਿਹਾ ਸੀ ਮੈਂ ਬਾਲ ਲੈਣੀ ਆ। ਤੇ ਤੇ ਫਿਰ ਆਪਾਂ ਹੁਣ ਬੈਕ ਹੀ ਹੋ ਚੱਲੇ ਸੀ, ਪਿੱਛੇ ਨੂੰ ਦੁਬਾਰਾ ਗਏ ਆਪਾਂ, ਜਿੱਥੋਂ ਆਏ ਸੀ ਆਪਾਂ ਦੁਬਾਰਾ ਹੀ ਉੱਥੇ ਚੱਲੇ ਹਾਂ। ਤੇ ਇੱਥੇ ਹੁਣ ਜਪਜੋਤ ਨੂੰ ਪਹਿਲਾਂ ਬਾਲ ਲੈ ਕੇ ਦੇਵਾਂਗੇ ਜਿਹੜੀ ਉਹਨੇ ਲੈਣੀ ਜਗਮਗ ਵਾਲੀ। ਤੇ ਲਓ ਜੀ, ਇੱਥੇ ਬਾਲ ਦੇਖਣ ਲੱਗ ਗਏ ਸੀਗੇ, ਆ ਗਏ ਸੀ ਰੇਹੜੀ ਤੇ। ਆਹ ਬਾਲ ਸੀ, ਹੋਰ ਹੈ ਨਹੀਂ ਸੀ, ਬਟ ਜਿਹੜੀ ਇਹਨੂੰ ਚਾਹੀਦੀ ਸੀ ਉਹ ਨਹੀਂ ਇੱਥੋਂ ਮਿਲੀ। ਤੇ ਫਿਰ ਹਾਰ ਕੇ ਫਿਰ ਕੁਛ ਨਾ ਕੁਛ ਤਾਂ ਇਹਨੇ ਲੈਣਾ ਹੀ ਸੀਗਾ, ਬਿਨਾਂ ਤਾਂ ਫਿਰ ਤੁਹਾਨੂੰ ਪਤਾ ਬੱਚੇ ਘਰੇ ਨਹੀਂ ਜਾਂਦੇ, ਕੁਛ ਨਾ ਕੁਛ ਲੈਣਾ ਹੀ ਹੁੰਦਾ। ਤੇ ਫਿਰ ਇਹਨੇ ਉਹ ਦੂਸਰੀ ਬਾਲ ਜਿਹੜੀ ਇਹਦੇ ਪਾਪਾ ਨੇ ਦੇਖੀ ਸੀ, ਉਹ ਵਾਲੀ ਬਾਲ ਲੈ ਲਈ ਸੀ ਇਹਨੇ। ਤੇ ਲਓ ਜੀ, ਆਪਾਂ ਆ ਗਏ ਸੀ ਬਾਹਰ ਨੂੰ, ਤੇ ਆ ਬਾਹਰ ਬਹੁਤ ਸੋਹਣੀਆਂ ਸ ਦੁਕਾਨਾਂ ਸਜੀਆਂ ਹੋਈਆਂ ਸੀ। ਆ ਦੇਖਣ ਨੂੰ ਨਾ ਪਰਸ ਬਹੁਤ ਸੋਹਣੇ ਲੱਗਦੇ, ਦੂਰੋਂ ਲੱਗਦਾ ਕਿ ਬਹੁਤ ਸੋਹਣੇ ਆ, ਬਟ ਨੇੜਿਓਂ ਪਤਾ ਲੱਗਦਾ ਕੁਆਲਿਟੀ ਇੰਨੀ ਵਧੀਆ ਨਹੀਂ ਹੁੰਦੀ ਗੀ। ਮੈਂ ਸੋਚਿਆ ਚਲੋ ਕੋਈ ਕੁਆਲਿਟੀ ਵਧੀਆ ਹੋਊਗੀ, ਕਿਉਂਕਿ ਦੂਰੋਂ ਚੀਜ਼ ਸੋਹਣੀ ਲੱਗਦੀ, ਬਟ ਨੇੜੇ ਆ ਕੇ ਪਤਾ ਲੱਗਦਾ ਕੁਆਲਿਟੀ ਬੈਸਟ ਨਹੀਂ ਸੀ। ਤੇ ਦੇਖੇ ਜ਼ਰੂਰ ਸੀ ਮੈਂ ਵੀ ਪਰਸ, ਬਟ ਮੈਨੂੰ ਕੁਆਲਿਟੀ ਨਹੀਂ ਅੱਛੀ ਲੱਗੀ, ਫਿਰ ਮੈਂ ਛੱਡ ਤੇ। ਮੈਂ ਕਿਹਾ ਚਲੋ ਇੱਕ ਨਾ ਮਤਲਬ ਇੱਦਾਂ ਹੁੰਦਾ ਜਦੋਂ ਕਿਸੇ ਮੰਦਰ ਗੁਰਦੁਆਰਾ ਸਾਹਿਬ ਕਿਤੇ ਜਾਈਏ ਨਾ, ਤੇ ਇੱਦਾਂ ਹੁੰਦਾ ਕੁਛ ਨਾ ਕੁਛ ਬਾਈ ਕਰਕੇ ਲੈ ਕੇ ਆਈਏ, ਹੈ ਨਾ। ਤੇ ਮੇਰੀ ਆਦਤ ਹੀ ਹੈ, ਮੈਂ ਹਮੇਸ਼ਾ ਹੀ ਆਲਵੇਜ਼ ਹੀ ਨਾ ਜਦੋਂ ਕਿਤੇ ਵੀ ਜਾਂਦੀ ਗੁਰਦੁਆਰਾ ਸਾਹਿਬ ਜਾਵਾਂ, ਮੰਦਰ 'ਚ, ਮੈਂ ਕੁਛ ਨਾ ਕੁਛ ਜ਼ਰੂਰ ਲੈ ਕੇ ਆਉਂਦੀ ਉੱਥੋਂ ਦੀ ਨਿਸ਼ਾਨੀ। ਤੇ ਮੈਂ ਸੋਚਿਆ ਚਲੋ ਕੋਈ ਪਰਸ ਵਗੈਰਾ ਬਾਏ ਕਰਦੇ ਹਾਂ, ਬਟ ਕੁਆਲਿਟੀ ਅੱਛੀ ਨਹੀਂ ਸੀ। ਫਿਰ ਕੁਆਲਿਟੀ 'ਤੇ ਡਿਪੈਂਡ ਚੀਜ਼ ਹੈ ਨਾ, ਮਾੜੀ ਮੋਟੀ ਤਾਂ ਅੱਛੀ ਹੋਵੇ, ਤੇ ਬਟ ਅੱਛੀ ਨਹੀਂ ਸੀ ਹੈ ਨਾ, ਤੇ ਫਿਰ ਮੈਂ ਛੱਡ ਤੀ। ਫਿਰ ਕੁਛ ਨਹੀਂ, ਬਸ ਤੁਹਾਨੂੰ ਮੈਂ ਸਾਰਾ ਸ਼ੋਅ ਅਪ ਕਰਤਾ ਕਿ ਬਾਜ਼ਾਰ ਬਹੁਤ ਸੋਹਣੇ, ਵੈਸੇ ਦੂਰੋਂ ਚੀਜ਼ ਬਹੁਤ ਸੋਹਣੀ ਲੱਗ ਰਹੀ ਸੀਗੀ, ਦੂਰੋਂ ਟੰਗੇ ਹੋਏ ਬਹੁਤ ਸੋਹਣੇ ਲੱਗ ਰਹੇ ਸੀ ਤੇ ਮੈਂ ਦੂਰੋਂ ਦੇਖ ਕੇ ਸੋਚਿਆ ਸੀ, ਮੈਂ ਕਿਹਾ ਚਲੋ ਪਰਸ ਲੈਣ ਦੇ ਬਾਰੇ ਸੋਚਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਮੱਥਾ ਆਪਾਂ ਟੇਕ ਲਿਆ ਤੇ ਹੁਣ ਚੱਲਦੇ ਘਰ ਨੂੰ ਆਪਾਂ। ਜਪ ਜੋਤ ਨੇ ਮੈਨੂੰ ਕੁਝ ਨਹੀਂ ਪਸੰਦ ਆਇਆ, ਬਹੁਤ ਕੁਝ ਦੇਖਿਆ ਪਰ ਮੈਂ ਪਰ ਮੈਨੂੰ ਕੁਝ ਵੀ ਪਸੰਦ ਨਹੀਂ ਆਇਆ। ਕੀ ਲੈਣੀ ਸੀ?
ਗੋਬਲ ਨਹੀਂ ਲੈਣੀ ਹੁੰਦੀ ਪੁੱਤ, ਉਹ ਤਾਂ ਘਰੇ ਪਈ ਸੀ, ਖਰਾਬ ਹੋ ਜਾਂਦੀ ਹੈ।
ਵਾਹਿਗੁਰੂ ਸਭ ਦਾ ਭਲਾ ਕਰੇ। ਤੇ ਲਓ ਜੀ, ਹੁਣ ਆਪਾਂ ਚੱਲੇ ਆ ਘਰ ਨੂੰ। ਲਓ ਜੀ, ਹੁਣ ਆਪਾਂ ਚੱਲੇ ਆ ਘਰ ਨੂੰ। ਤੇ ਜਪਜੋਤ ਕੀ ਲੈ ਕੇ ਆਏ ਹੋ ਤੁਸੀਂ? ਜਪਜੋਤ ਤੋਂ ਬਾਲ ਲੈ ਕੇ ਆਇਆ। ਮੈਨੂੰ ਕੁਛ ਨਹੀਂ ਉੱਥੇ ਸਿਲੈਕਸ਼ਨ ਹੋਈ ਮੈਨੂੰ। ਮੈਂ ਕੁਛ ਲੈਣਾ ਸੀ, ਬਟ ਹੁਣ ਮੈਂ ਕੀ ਦੱਸਾਂ ਤੁਹਾਨੂੰ, ਫਿਰ ਮੈਂ ਕੈਨਸਲ ਹੀ ਕਰਤਾ। ਬਹੁਤ ਮੈਂ ਮੱਥਾ ਬਹੁਤ ਮਾਰਿਆ ਮੈਂ ਕਹਾਂ, ਬਟ ਮੈਨੂੰ ਕੁਛ ਵੀ ਵਧੀਆ ਨਹੀਂ ਲੱਗਾ, ਫਿਰ ਮੈਂ ਕੁਛ ਨਹੀਂ ਲੈ ਕੇ। ਪਹਿਲੀ ਵਾਰ ਮੈਂ ਬਾਜ਼ਾਰ ਜਾਂ ਮੇਲੇ ਦੇ ਵਿੱਚੋਂ ਕੁਛ ਨਹੀਂ ਲੈ ਕੇ ਆਈ, ਪਹਿਲੀ ਵਾਰ, ਹਨਾ ਮੰਮੀ? ਨਹੀਂ, ਕੁਛ ਨਾ ਕੁਛ ਮੈਂ ਹਮੇਸ਼ਾ ਲੈ ਕੇ ਆਉਂਦੀ, ਚਾਹੇ ਵੀਹ ਰੁਪਏ ਦੀ ਚੀਜ਼ ਲੈ ਕੇ ਆਵਾਂ, ਪਰ ਇਹ ਪਹਿਲਾ ਮੇਲਾ ਸੀ ਜਦ ਮੈਂ ਲੈ ਕੇ ਨਹੀਂ ਕੁਛ। ਲਓ ਜੀ, ਅਸੀਂ ਪਹੁੰਚ ਗਏ ਘਰ ਤੇ ਹੁਣ ਪਹੁੰਚ ਗਏ ਘਰ, ਹੁਣ ਥੋੜੀ ਰੈਸਟ ਕਰਦੇ ਹਾਂ। ਹਾਏ, ਸਾਡੇ ਨਾ ਅੱਜ ਕੰਮ ਸਾਰੇ ਪਏ ਆ, ਕਿਉਂਕਿ ਅਸੀਂ ਕੰਮ ਛੱਡ ਕੇ ਗਏ ਸੀ ਨਾ ਫਿਰ ਕਿਉਂਕਿ ਤੁਹਾਨੂੰ ਪਤਾ ਹਸਬੰਡ ਨੇ ਜਾਣਾ ਹੁੰਦਾ ਡਿਊਟੀ ਤੇ, ਫਿਰ ਅਸੀਂ ਆਪਦੇ ਕੰਮ ਛੱਡ ਕੇ ਗਏ ਸੀ ਬਸ।
ਤੇ ਲਓ ਜੀ, ਆਪਾਂ ਮੰਦਰ ਤੋਂ ਆ ਗਏ ਸੀ ਘਰ ਤੇ ਬਟ ਜਿਹੜੀ ਆਪਾਂ ਨੂੰ ਧੁੱਪ ਚੜ੍ਹ ਚੁੱਕੀ ਸੀ ਆਪਣੇ ਕੰਮਾਂ ਨੂੰ, ਕਿਉਂਕਿ ਹਸਬੈਂਡ ਨੇ ਜਾਣਾ ਹੁੰਦਾ ਜੌਬ ਤੇ, ਇਸ ਕਰਕੇ ਸਾਨੂੰ ਇੱਦਾਂ ਹੁੰਦਾ ਕਿ ਸਵੇਰ ਸਵੇਰ ਸਦਿਆਂ ਸਦਿਆਂ ਅਸੀਂ ਜਾਈਏ। ਤੇ ਅਸੀਂ ਕਾਫੀ ਸਦਿਆਂ ਗਏ ਸੀ ਸੁਬਾਹ। ਤੇ ਜਬ ਜਦ ਦੀ ਆਦਤ ਹੀ ਹੈ, ਜਦੋਂ ਹਸਬੈਂਡ ਨੇ ਜਾਣਾ ਹੁੰਦਾ ਤੇ ਇੱਕ ਝੂਟਾ ਜ਼ਰੂਰ ਇਹਨੇ ਲੈਣਾ ਹੁੰਦਾ। ਤੇ ਲਓ ਜੀ, ਹਸਬੈਂਡ ਸਾਨੂੰ ਆਪਣੀ ਗੁਰ ਮੰਦਰ ਤੋਂ ਮੱਥਾ ਟਿਕਾ ਕੇ ਤੇ ਆਪਣਾ ਡਿਊਟੀ ਤੇ ਚਲੇ ਗਏ ਸੀ। ਤੇ ਚਲੋ ਜੀ, ਹੁਣ ਬਸ ਧੁੱਪੇ ਧੁੱਪੇ ਮੈਨੂੰ ਵੀ ਝਾੜੂ ਲਾਉਣਾ ਪਊਗਾ। ਧੁੱਪੇ ਧੁੱਪੇ ਮੈਂ ਤਾਂ ਝਾੜੂ ਦਾ ਕੰਮ ਨਿਬੇੜਦੀ, ਕਿਉਂਕਿ ਕੰਮ ਤਾਂ ਰਲ ਕੇ ਹੀ ਕਰਾਂਗੇ ਆਪਾਂ, ਜਿੰਨੇ ਮੈਥੋਂ ਹੋਣਗੇ ਮੈਂ ਕਰੂੰਗੀ। ਤੇ ਬਾਕੀ ਸਾਡੀ ਅਜੇ ਮੱਝ ਵੀ ਨਹੀਂ ਮਿਲੀ ਸੀਗੀ, ਗਾਂ ਦੀ ਤੇ ਧਾਰ ਕੱਢਤੀ ਸੀ। ਮੱਝ ਨਾ ਥੋੜ੍ਹਾ ਜਿਹਾ ਵਿਆਹ ਤੇ ਜਾਣ ਕਰਕੇ ਮੱਝ ਸਾਡੀ ਖਰਾਬ ਹੋ ਗਈ ਸੀ, ਮਤਲਬ ਦੁੱਧ ਟਾਈਮ ਟੂ ਟਾਈਮ ਨਹੀਂ ਦੇ ਰਹੀ ਸੀ, ਅੱਗੇ ਪਿੱਛੇ ਦੇ ਰਹੀ ਸੀ। ਆਪਦੀ ਮਰਜ਼ੀ ਦੀ ਮਾਲਕਣ ਜੀ ਹੋਈ ਬੈਠੀ ਸੀ, ਬਸ ਜਦੋਂ ਜੀ ਕਰਦਾ ਸੀ ਉਦੋਂ ਮਤਲਬ ਹੁੰਦਾ ਸੀ। ਸੁਬਾਹ ਮਿਲੀ ਨਹੀਂ, ਫਿਰ ਆ ਕੇ ਮੰਮੀ ਨੇ ਪਾਣੀ ਵਗੈਰਾ ਪਿਆਇਆ। ਪਾਣੀ ਵਗੈਰਾ ਪਿਆ ਕੇ ਇਸ ਤੋਂ ਬਾਅਦ ਮੰਮੀ ਨੇ ਵਿਚਾਰੀ ਨੇ ਧਾਰ ਕੱਢੀ ਤੇ then ਉਸ ਤੋਂ ਬਾਅਦ ਅਸੀਂ ਜਿਹੜੇ ਸਾਡੇ ਕੰਮ ਸੀ ਰਹਿੰਦੇ ਸੀ, ਅਸੀਂ ਦਵਾ ਦਵ ਨਿਪਟਾਏ ਤੇ ਫਿਰ ਮੈਂ ਕੀਤੀ ਰੈਸਟ, ਮੈਡੀਸਨ ਵਗੈਰਾ ਖਾ ਪੀ ਕੇ। ਤੇ ਇੱਥੇ ਹੁਣ ਮੰਮੀ ਧਾਰ ਕੱਢਣ ਲੱਗ ਗਏ ਸੀਗੇ। ਤੁਹਾਨੂੰ ਪਤਾ ਹੀ ਹੈ, ਜਦੋਂ ਕਿਤੇ ਸਦਿਆਂ ਸਦਿਆਂ ਜਾਣਾ ਹੋਵੇ ਨਾ, ਫਿਰ ਆ ਕੇ ਕੰਮ ਕਈ ਵਾਰ ਛੱਡਣੇ ਪੈਂਦੇ ਨੇ ਤੇ ਫਿਰ ਆ ਕੇ ਕਰਦੇ ਹੁੰਦੇ ਅਸੀਂ। ਇਸੇ ਤਰ੍ਹਾਂ ਹੀ ਬਸ ਅੱਜ ਲੇਟ ਹੋ ਗਏ ਸੀ। ਹਜੇ ਤਾਂ ਸ਼ੁਕਰ ਮਨਾਓ ਹਜੇ ਧੁੱਪ ਨਾ ਇੰਨੀ ਕਰੜੀ ਲੱਗਦੀ ਨਹੀਂ, ਮਤਲਬ ਜਿਵੇਂ ਧੁੱਪੇ ਅੱਗੇ ਆਪਾਂ ਧੁੱਪ 'ਚ ਖੜ੍ਹਦੇ ਨਾ, ਜਿਵੇਂ ਗਾਂਹ ਵਾਲੇ ਮਹੀਨੇ ਆਉਣਗੇ ਗਰਮੀ ਵਾਲੇ ਤੇ ਧੁੱਪੇ ਖੜ੍ਹਿਆ ਨਹੀਂ ਜਾਂਦਾ ਉਸ ਪ੍ਰਕਾਰ। ਨਹੀਂ ਤਾਂ ਮੈਂ ਤਾਂ ਗਰਮੀ 'ਚ ਝਾੜੂ ਲੱਗਣਾ ਹੀ ਨਹੀਂ ਸੀ, ਬਟ ਹਜੇ ਇੰਨੀ ਗਰਮੀ ਨਹੀਂ ਮਹਿਸੂਸ ਜਿਹੀ ਹੁੰਦੀ ਗੀ। ਲਓ ਜੀ, ਇੱਥੇ ਮੰਮੀ ਧਾਰ ਕੱਢਣ ਲੱਗ ਗਏ ਸੀ ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਤੇ ਲਓ ਜੀ, ਟਾਈਮ ਹੋ ਗਿਆ, ਮੈਨੂੰ ਲੱਗਦਾ ਟਾਈਮ ਵਾਹਵਾ ਹੋ ਗਿਆ ਹੈਗਾ। ਆ ਕੇ ਮੈਂ ਤਾਂ ਹਲਕੇ ਫੁਲਕੇ ਕੰਮ ਨਿਬੇੜੇ ਬਸ। ਤੇ ਦੁਪਹਿਰ ਦੀ ਲੰਚ ਵਾਸਤੇ ਆਪਾਂ ਬਣਾਉਂਦੇ ਹਾਂ ਦਾਲ। ਇਹ ਨਾਲੇ ਦਾਲ ਸ਼ਾਮ ਨੂੰ ਸਰ ਜਾਂਦਾ ਫਿਰ, ਨਾਲੇ ਸ਼ਾਮ ਦਾ ਸਰ ਜਾਂਦਾ, ਹੁਣੇ ਬਣਾ ਲਈਦੀ ਹੁੰਦੀ ਕਿਉਂਕਿ ਲੰਚ ਵਿੱਚ ਮੈਂ ਬਣਾਉਣੀ ਹੁੰਦੀ ਆ। ਦਾਲ ਧਰਦੀ ਹੁਣ ਮੈਂ। ਤੇ ਜਬ ਜਦ ਪਲੇ ਕਰਦਾ, ਦਾਦੂ ਕਿਤੇ ਗਏ ਆ ਜਿਹਦੇ ਕੰਮ, ਐਂਡ ਮੰਮੀ ਅੱਜ ਸਾਰੇ ਕੰਮ ਲੇਟ ਹੋ ਗਏ ਨਾ, ਤੁਹਾਨੂੰ ਪਤਾ ਮਾਤਾ ਦੇ ਗਏ ਸੀ ਆਪਾਂ ਸੁੱਖਣਾ ਲਾਉਣ, ਮੱਥਾ ਟੇਕਣ, ਤੇ ਸਾਰੇ ਕੰਮ ਲੇਟ ਹੋ ਗਏ। ਤੇ ਫਿਰ ਹੁਣ ਮੰਨ ਕੇ ਚਲੋ ਕੱਪੜੇ ਨਹੀਂ ਅੱਜ ਸੁਬਾਹ ਧੋਤੇ, ਕੱਪੜੇ ਦੀ ਮਸ਼ੀਨ ਹੁਣ ਮੰਮੀ ਲਾਉਣ ਲੱਗਿਆ। ਮੈਂ ਜਪਜੋਤ ਨੂੰ ਸੰਭਾਲੂੰਗੀ, ਡੈਡੀ ਹੈ ਨਹੀਂ ਅੱਜ। ਕੱਲੀ ਦਾਲ ਧਰ ਕੇ ਬਸ ਇਹਨੂੰ ਸਵਾਉਂਗੀ, ਫਿਰ ਨਾਲੇ ਆਪ ਰੈਸਟ ਕਰੂੰਗੀ। ਲਓ ਜੀ, ਮੈਂ ਨਾ ਦਵਾ ਦਵ ਦਾਲ ਨੂੰ ਲਗਾਉਂਦੀ ਤੜਕਾ, ਕਿਉਂਕਿ ਉਸ ਤੋਂ ਬਾਅਦ ਫਿਰ ਜਪਜੋਤ ਨੂੰ ਅੱਜ ਸਦੇਹਾ ਹੀ ਨਹਾਉਣ ਨੂੰ ਲਿਆ ਸੀ। ਅੱਗੇ ਅੱਗੇ ਜਪਜੋਤ ਦੇ ਨਹਾਉਣ ਧੋਣ ਦਾ ਲੇਟ ਹੋ ਜਾਂਦਾ ਨਾ ਕੰਮ, ਤੇ ਅੱਜ ਸੁਬਾਹ ਹੀ ਤੁਹਾਨੂੰ ਦੱਸਿਆ ਜਾਣਾ ਸੀ ਆਪਾਂ, ਤੇ ਸਾਢੇ ਛੇ ਵਜੇ ਨਹਾ ਨੂੰ ਲਿਆ ਸੀ ਜਪਜੋਤ। ਬਸ ਹੁਣ ਮੈਂ ਦਾਲ ਨੂੰ ਤੜਕਾ ਲਗਾਉਣਾ, ਕਿਉਂਕਿ ਲੰਚ ਦੇ ਟਾਈਮ ਨੂੰ ਅਸੀਂ ਉੱਠ ਖੜਾਂਗੇ ਅੰਦਰ ਨੂੰ ਰੈਸਟ ਰੁਸਟ ਕਰਕੇ ਲੰਚ ਕਰਨਾ ਹੋਊਗਾ। ਸਬਜ਼ੀ ਬਣੀ ਹੋਵੇ, ਦਾਲ ਜਾਂ ਸਬਜ਼ੀ ਕੁਛ ਵੀ ਬਣਿਆ ਪਿਆ ਹੋਵੇ ਨਾ, ਬਸ ਦਵਾ ਦਵਾ ਉੱਠ ਕੇ ਫਿਰ ਕੱਲੀ ਰੋਟੀ ਬਣਾਉਣੀ ਹੁੰਦੀ ਹੈ ਬਸ। ਆਟਾ ਵੀ ਪਿਆ ਹੁੰਦਾ ਗੁੰਨਿਆ, ਸੁਬਾਹ ਗੁੰਨਦੇ ਆਟਾ। ਜਪਜੋਤ ਬੇਟਾ, ਫੋਨ ਬੰਦ ਕਰਕੇ ਆਈ।
ਤੇ ਲਓ ਜੀ, ਇੱਥੇ ਮੈਂ ਦਾਲ ਨੂੰ ਤੜਕਾ ਲਾਉਣ ਲੱਗ ਗਈ ਸੀ ਤੇ ਵੀਡੀਓ ਦੀ ਥੋੜ੍ਹੀ ਜਿਹੀ ਸਪੀਡ ਵਧਾ ਦਿੰਦੇ ਹੁੰਦੇ ਜਿੱਥੇ ਮੈਨੂੰ ਲੱਗੇ ਕਿ ਵਲੌਗ ਥੋੜ੍ਹਾ ਜਿਹਾ ਲੰਬਾ ਬਣਦਾ ਹੁੰਦਾ, ਤੇ ਮੈਂ ਵੀਡੀਓ ਦੀ ਕਲਿੱਪ ਨੂੰ ਥੋੜ੍ਹਾ ਜਿਹਾ ਤੇਜ਼ ਕਰ ਦਿੰਦੀ ਹੁੰਦੀ ਤੇ ਵਲੌਗ ਚਲੋ ਫਿਰ ਇੰਨਾ ਕੁ ਮੀਡੀਅਮ ਜੇ ਹੈ ਨਾ ਮਿੰਟ ਦਾ ਬਣ ਜਾਂਦਾ ਹੈਗਾ। ਤੇ ਲਓ ਜੀ, ਇੱਥੇ ਦਾਲ ਮੈਂ ਦਵਾ ਦਵ ਚੜਾ ਦੂੰਗੀ ਤੇ ਮਿਲਦੇ ਆ ਫਿਰ ਆਪਾਂ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ।
ਲਓ ਜੀ, ਟਾਈਮ ਹੋ ਗਿਆ, ਕਿੰਨੇ ਵਜੇ ਦਾ ਹੋ ਗਿਆ ਟਾਈਮ? ਮੈਨੂੰ ਸਾਢੇ ਛੇ ਹੋ ਗਏ ਹੋਣੇ ਨਾ, ਸਾਢੇ ਛੇ, ਇੱਕ ਮਿੰਟ, ਹੋਰ ਕੀ ਆ, ਛੇ ਚਾਲੀ ਹੋ ਗਏ। ਸਬਜ਼ੀ ਆਪਾਂ ਬਣਾ ਲਈ। ਪਾਣੀ ਮੰਮੀ ਪਾਤਾ ਵਿੱਚ ਬੋਤਲ ਦੇ? ਲਓ ਜੀ, ਪਾਣੀ ਆਪਾਂ ਭਰ ਲਿਆ ਬੋਤਲ ਅੰਦਰ ਲੈ ਕੇ ਜਾਣ ਲਈ। ਹੈਲੋ ਜੀ, ਹੈਲੋ ਜੀ, ਬਨੈਣ ਵਿੱਚ ਕਰੋ, ਬਨੈਣ ਵਿੱਚ ਕਰੋ। ਤੇ ਇਹਨਾਂ ਦਾ ਇਹਨਾਂ ਦਾ ਡਨ ਹੋ ਗਿਆ, ਧਾਰਾ ਵਗੈਰਾ ਨਿਕਲ ਗਿਆ ਇਹਨਾਂ ਦੀਆਂ। ਆਹ ਰੈਸਟ ਮਾਰੀ ਜਾਂਦੀ, ਇਹਨੂੰ ਕਿਵੇਂ ਨੀਂਦ ਚੜੀ ਪਈ ਹੈ। ਹੈਲੋ ਰਾਮੂ ਕਿ ਡੱਬੂ? ਡੱਬੂ, ਡੱਬੂ ਕਿਵੇਂ ਆ? ਮੱਖੀਆਂ ਨਾਲ ਭਰਿਆ ਪਿਆ ਵਿਚਾਰਾ।
ਲਓ ਜੀ, ਇਹ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਇਹਨੂੰ ਐ ਕਰੀਦਾ। ਮੈਂ ਕਰ ਲੈਂਦੀ ਹਾਂ ਇਹਨਾਂ ਨੂੰ ਤਾਂ ਪਰਾ ਪੂਰਾ। ਹੂੰ ਇਹ ਸੌਖਾ ਕੰਮ ਹੈ, ਕਿਹੜਾ ਹੱਥ ਲਿਬੜਦੇ। ਇਹ ਤਾਂ ਮੈਂ ਕਰ ਲੈਂਦੀ ਹੁੰਦੀ ਹਾਂ, ਛੋਟੇ ਮੋਟੇ ਕੰਮ ਤਾਂ ਮੰਮਾ ਕਰ ਲੈਂਦੀ ਆ ਕਿ ਹਨਾ ਵੀ ਪਸ਼ੂਆਂ ਦੇ ਵੀ ਛੋਟੇ ਮੋਟੇ ਕੰਮ ਤਾਂ ਮੈਂ ਕਰ ਲੈਂਦੀ ਹਾਂ। ਪਸ਼ੂਆਂ ਦੇ ਗੋਹਾ ਗੂਹਾ ਹਟਾ ਦਿੰਦੀ ਹਾਂ, ਬੋਕਰ ਵੀ ਮਾਰ ਦਿੰਦੀ ਹੁੰਦੀ ਹਾਂ। ਆ ਕੱਲ੍ਹ ਤੁਸੀਂ ਵਲੌਗ ਮੈਥੋਂ ਅੱਜ ਪਾਇਆ ਨਹੀਂ ਗਿਆ, ਕੱਲ੍ਹ ਕੈਰੀ ਸਾਫ਼ ਕਰੀ ਸੀ ਅਸੀਂ, ਮੈਂ ਔਰ ਜੱਪ ਨੇ ਵਲੌਗ ਬਣਾਏ ਸੀ ਜਬਜੋਤ ਨੇ।
ਬੁੱਧੀ।
ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ, ਥੱਕਿਆ।
ਓਕੇ, ਚਲੋ ਜੀ, ਹੁਣ ਆਪਾਂ ਥੋੜ੍ਹੀ ਜਿਹੀ ਵਾਕ ਕਰੀਏ। ਕੱਲ੍ਹ ਵੀ ਨਹੀਂ ਹੋਈ ਮੈਥੋਂ ਵਾਕ, ਵਲੌਗ the and ਕਰਨਾ ਵੀ ਰਹਿ ਜਾਂਦਾ ਫਿਰ। ਤੇ ਕਦੇ ਵੀ ਮੈਂ ਸੋਚਦੀ ਨਹੀਂ ਹੁੰਦੀ ਕਿ ਨੈਕਸਟ ਡੇ ਆਪਾਂ ਕੀ ਸ਼ੂਟ ਕਰਨਾ ਜਾਂ ਕੁਛ। ਮੈਂ ਨਾ ਐਨ ਟਾਈਮ 'ਤੇ ਕੰਮ ਕਰਾਂ ਤਾਂ ਬੈਟਰ ਰਹਿੰਦਾ ਮੇਰੇ ਹਿਸਾਬ ਨਾਲ। ਮੈਂ ਡਲੇ ਨਹੀਂ ਫੜਨੇ, ਮੇਰੇ ਹੱਥ ਗੰਦੇ ਹੋ ਜਾਣਗੇ। ਮੈਂ ਨਾ ਆਦਤ ਆ, ਮੈਂ ਆਪ ਕੌਣ ਕੌਣ ਇੱਦਾਂ ਕਰਦਾ ਬੇਟਾ? ਨਹੀਂ, ਮੈਂ ਨਹੀਂ ਹੱਥ ਲਗਾਉਣੇ। ਕੌਣ ਕੌਣ ਇੱਦਾਂ ਕਰਦਾ ਕਿ ਜਿਹੜਾ ਪਪੀਤਾ ਹੁੰਦਾ ਨਾ ਜਾਂ ਵਾਟਰਮੈਲਨ ਹੁੰਦਾ, ਮਤਲਬ ਤਰਬੂਜ, ਉਹਨੂੰ ਆਪੇ ਕਟਿੰਗ ਕਰਕੇ ਨਹੀਂ ਮੈਂ ਖਾ ਸਕਦੀ। ਮੈਨੂੰ ਨਾ ਮੈਨੂੰ ਆਪੇ ਕੱਟ ਕੇ ਖਾਣਾ ਬੜਾ ਅਜੀਬ ਜਿਹਾ ਲੱਗਦਾ, ਮੈਨੂੰ ਚੰਗਾ ਲੱਗਦਾ। ਜੇ ਮੈਨੂੰ ਕੋਈ ਕਹੇ ਨਾ ਆਪੇ ਕੱਟ ਕੇ, ਤਾਂ ਮੈਂ ਖਾਣਾ ਨਹੀਂ, ਕੱਟ ਕੇ ਦੇ ਦੂੰਗੀ ਬਟ ਆਪ ਨਹੀਂ ਖਾਣਾ। ਪਤਾ ਨਹੀਂ ਮੈਨੂੰ ਕੀ ਹੋਇਆ ਪਿਆ। ਕੋਈ ਨਾ, ਲੱਸੀ ਮੈਂ ਸੈਰ ਕਰਕੇ ਲੱਸੀ ਪੀਊਂਗੀ ਮੈਂ। ਤੇ ਸੱਚੀ ਦੱਸਾਂ, ਮੈਨੂੰ ਨਹੀਂ ਵਧੀਆ ਲੱਗਦਾ, ਪਤਾ ਨਹੀਂ ਕਿਵੇਂ। ਮੈਨੂੰ ਇਹ ਹੁੰਦਾ ਜੇ ਕੋਈ ਕੱਟ ਕੇ ਦੇ ਦੂੰਗਾ ਨਾ, ਫਿਰ ਮੈਂ ਆਰਾਮ ਨਾਲ ਖਾ ਲੂੰਗੀ, ਚਾਹੇ ਮੈਨੂੰ ਫਿਰ ਭਾਵੇਂ ਜਿੰਨਾ ਮਰਜ਼ੀ ਦੇ ਦਿਓ। ਆਪ ਕੱਟ ਕੇ ਮੈਨੂੰ ਵਧੀਆ ਨਹੀਂ ਲੱਗਦਾ। ਸ਼ੁਰੂ ਤੋਂ ਹੀ ਮੇਰੀ ਆਦਤ ਆ, ਸ਼ੁਰੂ ਤੋਂ ਹੀ ਕੁਆਰੇ ਹੁੰਦੇ ਤੋਂ ਹੀ ਨਾ ਮੰਮੀ ਕੱਟ ਕੇ ਦਿੰਦੇ ਹੁੰਦੇ ਸੀ ਸਾਨੂੰ ਤੇ ਕੱਟ ਕੇ ਫੜਾ ਦਿੰਦੇ ਸੀ ਤੇ ਅਸੀਂ ਖਾ ਲੈਂਦੇ ਸੀ। ਉਹੀ ਆਦਤ ਹੁਣ ਇੱਥੇ ਆ, ਮੰਮੀ ਕੱਟ ਕੇ ਦੇਣਗੇ ਤੇ ਫਿਰ ਮੈਂ ਆਰਾਮ ਨਾਲ ਖਾ ਲੂੰਗੀ। ਮੈਨੂੰ ਨਾ ਆਪਦੇ ਹੱਥ ਨਾਲ ਕੱਟੀ ਚੀਜ਼ 'ਚ ਸਵਾਦ ਨਹੀਂ ਲੱਗਦੀ ਰਸਤੇ 'ਚੋਂ। ਤੇ ਚਲੋ ਜੀ, ਮੈਂ ਕਿਹਾ ਚੱਲ ਨਾਲੇ ਤਾਂ ਤੋਰਾ ਫੇਰ ਹੋ ਜਾਂਦਾ, ਨਾਲੇ ਵਲੌਗ the and ਹੋ ਜਾਂਦਾ ਵਧੀਆ, ਹਨਾ। ਤੇ ਚਲੋ ਜੀ, ਕਰਦੇ ਹਾਂ ਵਲੌਗ the and, ਕਿਉਂਕਿ ਤੁਹਾਨੂੰ ਪਤਾ ਆਪਣਾ ਵਲੌਗ the and ਆਪਣਾ ਹਮੇਸ਼ਾ ਸ਼ਾਮ ਨੂੰ ਹੀ ਹੁੰਦਾ ਹੈਗਾ।
ਮੰਮਾ, ਤੇ ਮਦਰ ਮਦਰ
ਹਾਂਜੀ, ਕਿਵੇਂ
ਉੱਤੀ ਤੂੰ ਹਾਂ ਦਾਦੀ।
ਸੈਰ ਕਰਦੀ ਮੈਂ, ਸੈਰ। ਤੂੰ ਵੀ ਕਰੋ ਸੈਰ, ਸੈਰ ਕਰਦੇ। ਇਹ ਰਨਿੰਗ ਕਰਨ ਬਹਿ ਜਾਂਦਾ, ਕੀ ਕੀਤਾ ਜਾਵੇ, ਭੱਜ ਭੱਜ ਕੇ ਥੱਕ ਜਾਂਦਾ ਫਿਰ ਇਹ, ਭੱਜ ਭੱਜ ਕੇ ਥੱਕ ਜਾਂਦਾ। ਤੇ ਲਓ ਜੀ, ਬਸ ਇਹ ਵੀ ਰੈਸਟ ਮਾਰਦੇ ਆਪਾਂ ਵੀ। ਓਵਰਆਲ ਕੱਲ੍ਹ ਨੂੰ ਕੱਪੜਿਆਂ ਦਾ ਕੰਮ ਮੇਰਾ ਜਿਹੜਾ ਮੈਂ ਅੱਜ ਸੋ ਕੱਲ੍ਹ ਕਿਹਾ ਸੀ ਤੁਹਾਨੂੰ ਮੈਂ ਕੱਲ੍ਹ ਕਰੂੰਗੀ ਨਾ, ਅੱਜ ਮੈਥੋਂ ਹੋਇਆ ਹੀ ਨਹੀਂ ਕੱਪੜਿਆਂ ਦਾ ਕੰਮ। ਕੱਪੜਿਆਂ ਦਾ ਕੱਲ੍ਹ ਨੱਬੇ ਪਰਸੈਂਟ ਮੈਂ ਨੱਬੇ ਪਰਸੈਂਟ ਮੈਂ ਕੱਲ੍ਹ ਨੂੰ ਕੱਪੜਿਆਂ ਦਾ ਉਹ ਕਰ ਚੱਕੂੰਗੀ ਆਪਦਾ, ਕਿਉਂਕਿ ਉਹਦੇ 'ਚ ਹੁਣ ਇਹ ਨਹੀਂ ਨਾ ਪਤਾ ਜਿਹੜੇ ਪਾਉਣੇ ਬਸ ਉਹ ਕੱਢੇ ਹੁਣ, ਬਾਕੀ ਸਾਰੇ ਸਾਂਭ ਦੂੰਗੀ ਮੈਂ। ਉਹ ਮੋਟੇ ਨਹੀਂ ਸਾਰੇ, ਗਰਮੀ ਵਾਲੇ ਆ। ਗਰਮੀ ਵਾਲਿਆਂ 'ਚ ਵੀ ਮੈਂ ਡਿਸਾਈਡ ਕਰਦੇ ਨੇ ਕਿ ਮੈਂ ਬੜੇ ਕਿਹੜੇ ਪਾਉਣੇ ਆ, ਸਾਰੇ ਨਹੀਂ ਪਾਉਂਦੀ ਹੁੰਦੀ। ਹਾਂਜੀ,
ਨਹੀਂ, ਮੇਰੀ ਮਰਜ਼ੀ ਹੈ, ਮੈਂ ਜਿੱਥੋਂ ਮਰਜ਼ੀ ਮੁੜਾਂ। ਮੈਂ ਆਪਣੀ ਮਰਜ਼ੀ ਦੀ ਮਾਲਕ ਹਾਂ, ਮੈਂ ਜਿੱਥੋਂ ਮਰਜ਼ੀ ਮੁੜਾਂ। ਤੁਹਾਡੇ ਕਹਿਣ ਤੇ ਨਹੀਂ ਮੁੜਨਾ ਮੈਂ। ਜਿੱਥੋਂ ਮੇਰਾ ਜੀ ਕਰੂ, ਮੈਂ ਉੱਥੇ ਮੁੜੂੰਗੀ। ਤੇ ਉਹ ਹੁਣ ਨੱਬੇ ਪਰਸੈਂਟ ਫੇਰ ਮੈਂ ਕਹਿ ਕਹਿ ਕੇ ਨਹੀਂ ਸੌਂਦੀ। ਜਿਵੇਂ ਹੁਣ ਕਹਿ ਤਾ, ਕੱਲ੍ਹ ਨੂੰ ਫੇਰ ਨਹੀਂ ਹੋਣਾਗਾ। ਤੇ ਆਪਾਂ ਹੁਣ ਕਹਿ ਕੇ ਨਹੀਂ ਸੌਂਦੇ, ਦੇਖਾਂਗੇ, ਫੇਰ ਦੇਖਾਂਗੇ ਜਦੋਂ ਹੋਇਆ, ਹਨਾ। ਬਾਕੀ ਆਪਣੇ ਓਵਰਆਲ ਡਨ ਹੈ। ਤੇ ਚਲੋ ਜੀ, ਮਿਲਦੇ ਫਿਰ ਨੈਕਸਟ ਵਲੌਗ ਦੇ ਨਾਲ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਚੈਨਲ ਤੇ ਨਹੀਂ ਹੁੰਦਾ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। Bye bye, take care.